ਹੈਲੋ ਫਰੈਂਡਸ, ਅੱਜ ਹੈਗਾ second day, third day sorry. ਅੱਜ ਐਸ ਰੂਮ ਦੀ ਵਾਰੀ। ਦੇਖੋ ਦੇਖੋ ਇਹਦੇ ਵੀ ਜਿਹੜੇ ਬੱਤੇ ਬਾਲੇ ਹੈਗੇ ਆ ਹਨਾ, ਬਾਲੇ ਜਿਹੜੇ ਪੂਰੀ ਤਰ੍ਹਾਂ ਡੈਮੇਜ ਹੋ ਚੁੱਕੇ ਸੀ। ਦੇਖੋ ਥੱਲੇ ਮਲਬੇ ਦਾ ਢੇਰ। ਇੱਧਰ ਹੈਗਾ ਇਸੇ ਰੂਮ ਦੇ ਵਿੱਚ ਸਟੋਰ ਕੱਢਿਆ ਹੋਇਆ। ਸਭ ਤੋਂ ਔਖੀ ਗੱਲ ਕੀ ਹੈਗੀ ਆ, ਸਭ ਤੋਂ ਵੱਡੀ ਗੱਲ ਵੀ ਇਹ ਜਿਹੜਾ ਸਟੋਰ ਹੈ ਨਾ, ਸਟੋਰ ਦਾ ਵੀ ਬੁਰਾ ਹਾਲ ਹੋ ਗਿਆ। ਦੇਖੋ ਇਹ ਤਾਂ ਚਿੱਤ ਚਿੱਤੇ ਨਹੀਂ ਸੀਗਾ ਵੀ ਸਟੋਰ ਹੈ ਜਿਹੜਾ ਹਨਾ, ਵੀ ਉਹ ਵੀ ਡੈਮੇਜ ਹੋ ਸਕਦਾ ਹੈ ਨਾ। ਸਾਨੂੰ ਇਹ ਸੀ ਵੀ ਚਲੋ ਮਾੜਾ ਮੋਟਾ ਹੈਗਾ ਵੀ ਇਹ ਤੇ ਰੰਗ ਕਰਾ ਕੇ ਦਵਾਈ ਪਾ ਦਾਂਗੇ। ਇਹ ਸਟੋਰ ਦੀ ਹੈਗੀ ਆ ਪੜਛੱਤੀ, ਦੇਖੋ। ਤੇ ਇੱਥੇ ਵੀ ਆ ਜਿਹੜੇ ਬਾਲੇ ਹੈਗੇ ਜਿਹੜੇ ਆਪਣੇ ਆਪ ਆ ਜਿਹੜੇ ਫਿੱਸੀ ਜੇ ਜਾਂਦੇ ਹੈਗੇ ਆ, ਭੁਰੀ ਜਾਂਦੇ ਆ ਮਤਲਬ ਹਨਾ, ਖਾ ਕੇ ਬਣੇ ਪਏ ਆ। ਤੇ ਇੱਥੇ ਤਾਂ ਸਾਡਾ ਸਮਾਨ ਹੀ ਬਹੁਤ ਪਿਆ ਪੜਛੱਤੀ ਤੇ ਹਨਾ। ਜੋ ਵੀ ਰਿਟਾਇਰਮੈਂਟ ਪਾਰਟੀ ਦੇ ਗਿਫਟ ਮਿਲੇ ਸੀ ਮਹਿੰਗੇ ਮਹਿੰਗੇ, ਉਹ ਸਾਰੇ ਆ ਢੇਰ ਲਾਇਆ ਪਿਆ। ਇਹ ਤੋਂ ਪਹਿਲਾਂ ਇਹਨਾਂ ਦਾ ਪੁਰਾਣਾ ਸਮਾਨ ਬਹੁਤ ਜ਼ਿਆਦਾ ਪਿਆ। ਐਡੀ ਲੰਬੀ ਪੜਛੱਤੀ ਆ ਮਤਲਬ। ਤੇ ਆਹ ਦੇਖੋ ਪੜਛੱਤੀ ਦੇ ਨੀਚੇ ਵਾਲਾ ਸਮਾਨ ਤਾਂ ਭਾਵੇਂ ਨਾ ਕੱਢਣਾ ਪਵੇ, ਪਰ ਜਿਹੜਾ ਇੱਧਰ ਇੱਧਰ ਰਹਿ ਗਿਆ, ਅਲਮਾਰੀਆਂ ਹੋ ਗਈਆਂ, ਇਹ ਹੁਣ ਕੱਢਣਾ ਪਊਗਾ। ਇਹ ਖਾਮ ਖਾਈ ਮਤਲਬ ਛਿੜ ਗਿਆ ਹੈਗਾ। ਇਹ ਛੋਟਾ ਜਿਹਾ ਕਮਰਾ ਸਮਝ ਲੈ, ਇੱਕ ਸਟੋਰ ਹੈ ਜਿਹੜਾ, ਇਹ ਅਲੱਗ ਤੋਂ ਹੁਣ ਇੱਥੇ ਮੱਥਾ ਮਾਰਨਾ ਪੈਣਾ। ਦੋ ਦਿਨ ਇਹਦੇ ਖਪਤ ਹੋ ਜਾਣੇ ਆ। ਜਿਹੜਾ ਸਮਾਨ ਦੀ ਢੋਆ ਢਵਾਈ ਆ ਉਹ ਵੱਖਰੀ ਆ। ਤੇ ਲਓ ਇੱਥੇ ਮੈਂ ਨਾ ਨਹਾ ਕੇ ਆਈ ਸੀਗੀ ਹੁਣ। ਵੈਸੇ ਤਾਂ ਨਾ ਟਾਈਮ ਤਾਂ ਬਾਰਾਂ ਕੁ ਵਜੇ ਆ। ਮੈਂ ਨਾ ਜਿੱਦਾਂ ਮਿਸਤਰੀ ਲੱਗਾ ਮੈਂ ਲੇਟ ਨਹਾਉਣੀ ਆ, ਕਿਉਂਕਿ ਮਿੱਟੀ ਮਿੱਟੀ ਤਾਂ ਪਈ ਜਾਂਦੀ ਹੁੰਦੀ ਹੈ। ਮੈਂ ਸ਼ਾਮ ਨੂੰ ਨਹਾਉਣੀ ਆ ਜਮਾਂ, ਤੇ ਰਾਤ ਤਾਂ ਮੈਂ ਪੈਣ ਲੱਗੀ ਹੋਈ ਨਹਾਤੀ ਸੀ। ਤੇ ਅੱਜ ਮੈਂ ਕਿਉਂ ਜਲਦੀ ਨਹਾ ਲਈ ਆ ਹਨਾ ਬਾਰਾਂ ਵਜੇ ਨੂੰ ਹੀ, ਕਿਉਂਕਿ ਰਾਤੀ ਤਾਂ ਨਹਾ ਕੇ ਸੋਈ ਸੀਗੀ। ਤੇ ਮਿੱਟੀ ਦਾ ਕੰਮ ਤਾਂ ਹਜੇ ਚੱਲੀ ਜਾ ਰਿਹਾ। ਤੇ ਅੱਜ ਮਾਮਾ ਮਾਮੀ ਆ ਰਹੇ ਆ, ਸਾਡੇ ਰਿਲੇਟਿਵ ਆ ਰਹੇ ਹੈਗੇ ਆ ਹਨਾ, ਮੇਰੀ ਮਾਮੀ ਸੱਸ ਤੇ ਮਾਮਾ ਜੀ। ਤੇ ਉਹ ਕਿਉਂ ਆ ਰਹੇ ਆ? ਕਿਉਂਕਿ ਇੱਕ ਮੁਸੀਬਤ ਹੋਰ ਪੈ ਗਈ ਹੈਗੀ, ਇਹਨਾਂ ਦੇ ਸੈੱਲ ਘਟੇ ਸੀਗੇ, ਉਹ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੀ। ਤੇ ਉਹ ਸੈੱਲ ਦੀ ਜਿਹੜੀ ਦਵਾਈ ਲਿੱਤੀ ਹਨਾ, ਉਹਦੇ ਨਾਲ ਹੁਣ ਇਹਨਾਂ ਦੇ ਅੰਦਰ ਗਰਮੀ ਪੈ ਗਈ। ਸੈੱਲ ਤਾਂ ਠੀਕ ਹੋ ਗਏ, ਬਰਾਬਰ ਹੋ ਗਏ ਹੈਗੇ ਆ ਹਨਾ। ਤੇ ਤਿੰਨ ਚਾਰ ਦਿਨ ਉਹਨਾਂ ਦੀ ਮੰਗਲਵਾਰ ਦੇ ਹੀ ਬਿਮਾਰ ਹੋਇਆ, ਮਤਲਬ ਹਫਤੇ ਤੋਂ ਉੱਪਰ ਹੋ ਗਿਆ ਹਨਾ। ਤੇ ਸੈੱਲ ਤਾਂ ਠੀਕ ਹੋ ਗਏ ਸੀਗੇ, ਉਹਦੇ ਨਾਲ ਗਰਮੀ ਪੈ ਗਈ। ਜਿਹੜੀ ਮੈਡੀਸਨ ਲਈ ਹੈ ਤੇ ਲੀਵਰ 'ਚ ਪ੍ਰੋਬਲਮ ਹੋ ਗਈ, ਲੀਵਰ ਦੀ ਗਰਮੀ ਨਹੀਂ ਹੁੰਦੀ ਜਿਵੇਂ, ਉਹ ਹੋ ਗਈ। ਹੁਣ ਉਹਦੀ ਮੈਡੀਸਨ ਚੱਲਦੀ ਪਈ ਆ। ਬਸ ਇੱਕ ਮੁਸੀਬਤ ਤਾਂ ਆ ਸੀ, ਜਗ੍ਹਾ ਤਾਂ ਬੈਠਣ ਨੂੰ ਆਪਦੇ ਹੈ ਨੀ ਗੀ, ਤੇ ਇਹ ਹੋ ਜਾਂਦਾ ਹੈ ਨਾ ਵੀ ਰਿਲੇਟਿਵ ਵੀ ਖੱਜਲ ਖੁਆਰ ਹੋਣਗੇ, ਪਰ ਉਹਨਾਂ ਦਾ ਵੀ ਆਉਣਾ ਫਿਰ ਬਣਦਾ ਹੀ ਹੁੰਦਾ ਹੈ ਨਾ, ਅਗਲਾ ਪਤਾ ਲੈਣ ਤਾਂ ਹਨਾ, ਮੇਨ ਰਿਲੇਟਿਵ ਆਉਂਦੇ ਹੀ ਆਉਂਦੇ ਆ, ਤੇ ਉਹਨਾਂ ਨੂੰ ਵੀ ਆਪਾਂ ਮਨਾ ਨਹੀਂ ਕਰ ਸਕਦੇ ਹਨਾ। ਤੇ ਵੈਸੇ ਤਾਂ ਹੁਣ ਅੱਜ ਤਾਂ ਕੱਲ ਨੂੰ ਕਾਫੀ ਫਰਕ ਹੈ, ਕੱਲ ਤਾਂ ਇਹਨਾਂ ਤੋਂ ਖਾਧਾ ਹੀ ਨਹੀਂ ਜਾਂਦਾ ਸੀ ਕੁਛ। ਉਹ ਮੈਡੀਸਨ ਇੰਨੀ ਜ਼ਿਆਦਾ ਮਤਲਬ ਗਰਮ ਸੀ ਨਾ, ਉਹਨੇ ਸੈੱਲ ਤਾਂ ਦੋ ਦਿਨਾਂ 'ਚ ਹੀ ਰਿਕਵਰ ਕਰਤੇ ਹੈਗੇ ਆ, ਪਰ ਉਹਦੇ ਨਾਲ ਮੂੰਹ ਪੱਕ ਗਿਆ ਪਹਿਲਾਂ, ਫੇਰ ਨਹੀਂ ਉਹਦੀ ਵਜ੍ਹਾ ਕਰਕੇ ਨਹੀਂ ਖਾਧਾ ਗਿਆ। ਤੇ ਫੇਰ ਕੀ ਹੈ, ਮਤਲਬ ਪੇਟ 'ਚ ਇੰਨੀ ਗਰਮੀ ਹੋ ਗਈ ਹੈ ਵੀ ਇਹਨਾਂ ਦਾ ਆਹ ਚੀਜ਼ ਤੋਂ ਭਾਰਾਪਨ ਲੱਗ ਰਿਹਾ ਤੇ ਖਾਣ ਨੂੰ ਮਨ ਹੀ ਨਹੀਂ ਕਰ ਰਿਹਾ ਹਨਾ, ਬਦਲ ਬਦਲ ਕੇ ਚੀਜ਼ਾਂ ਦੇਈ ਜਾਂਦੀ ਆ। ਤੇ ਡਾਕਟਰ ਨੇ ਕਹਿਤਾ ਵੀ ਨਾਰੀਅਲ ਪਾਣੀ ਹੁਣ ਡਬਲ ਕਰ ਦਿਓ। ਮਤਲਬ ਪਹਿਲਾਂ ਮੈਂ ਇੱਕ ਵਾਰੀ ਦਿੰਦੀ ਹੁੰਦੀ ਸੀਗੀ, ਮਾਰਨਿੰਗ 'ਚ ਦੇਤਾ ਜਿਵੇਂ ਹਨਾ, ਹੁਣ ਉਹਨੇ ਈਵਨਿੰਗ 'ਚ ਵੀ ਲਵਾਤਾ ਡਾਕਟਰ ਨੇ। ਤੇ ਈਵਨਿੰਗ 'ਚ ਪਹਿਲਾਂ ਅਸੀਂ ਮਿਕਸ ਜੂਸ ਦਿੰਦੇ ਸੀਗੇ, ਤੇ ਹੁਣ ਉਹ ਕਹਿੰਦਾ ਮਿਕਸ ਜੂਸ ਤਾਂ ਚਲੋ ਵੀ ਇਮਿਊਨਿਟੀ ਵਾਸਤੇ ਹੁੰਦਾ ਹਨਾ, ਆਪਣੇ ਉਹਦੇ ਵਾਸਤੇ, ਤੇ ਠੰਡਕ ਵਾਸਤੇ ਤਾਂ ਨਾਰੀਅਲ ਪਾਣੀ ਸਭ ਤੋਂ ਬੈਸਟ ਹੈ ਨਾ। ਹੁਣ ਉਹ ਸ਼ੁਰੂ ਕੀਤਾ ਹੋਇਆ ਹਨਾ। ਤੇ ਦੂਸਰੀ ਗੱਲ ਵੀ ਇਹਨਾਂ ਦਾ ਐਚ ਬੀ ਜਿਹੜੀ ਦਸਾਂ ਕੁ ਦਿਨਾਂ 'ਚ ਹੀ ਦੇਖ ਲਓ ਤੇਰਾਂ ਬਾਰਾਂ ਗ੍ਰਾਮ ਤੇ ਆ ਗਿਆ, ਤੇਰਾਂ ਗ੍ਰਾਮ ਸੀਗਾ ਹਨਾ। ਦੁਬਾਰਾ ਫੇਰ ਅਸੀਂ ਟੈਸਟ ਕਰਾਏ ਕੱਲ੍ਹ, O T P O T P T ਹੁੰਦੇ ਰੋ ਹਨਾ, ਵੀ ਉਹ ਵੱਧ ਜਾਂਦੇ ਹੈਗੇ ਆ, ਉਹਦਾ ਉਹ ਤੋਂ ਪਤਾ ਲੱਗਦਾ ਸਾਨੂੰ ਵੀ ਲੀਵਰ 'ਚ ਕੋਈ ਦਿੱਕਤ ਹੈਗੀ ਹੈ ਹਨਾ, ਲੀਵਰ 'ਚ ਗਰਮੀ ਹੈ। ਤੇ ਵੈਸੇ ਅੱਜ ਮੈਨੂੰ ਕੱਲ੍ਹ ਨੂੰ ਬੈਟਰ ਲੱਗ ਰਹੀ ਹੈ ਇਹਨਾਂ ਦੀ ਕੰਡੀਸ਼ਨ, ਥੋੜਾ ਫਰਕ ਲੱਗ ਰਿਹਾ। ਤੇ ਆਉਣਾ ਤਾਂ ਉਹਨਾਂ ਨੇ ਪਰਸੋਂ ਸੀ ਮਾਮਾ ਮਾਮੀ ਨੇ, ਤੇ ਉਹਨਾਂ ਨੂੰ ਵੀ ਕੋਈ ਕੰਮ ਸੀਗਾ, ਉਹ ਅੱਜ ਆ ਰਹੇ ਹੈਗੇ ਆ। ਤੇ ਮੈਂ ਕਿਹਾ ਚਲੋ ਜਲਦੀ ਜਲਦੀ ਹਨਾ ਉਹਨਾਂ ਦੇ ਆਉਣ ਤੋਂ ਪਹਿਲਾਂ ਸਿਰ ਸੁਰ ਵਾਹ ਲਾਂ ਹਨਾ। ਤੇ ਨਹਾ ਆਈ ਸੀਗੀ ਮੈਂ, ਇੱਥੇ ਮੈਂ ਲੱਗੀ ਸੀਗੀ ਕਰੈਕ ਕਰੀਮ ਲਾਉਣ, ਤੇ ਮੈਂ ਨਾ ਸਵੇਰੇ ਜਰਾਬਾਂ ਪਾ ਲਈ, ਜਰਾਬਾਂ ਨਹੀਂ ਮੈਂ ਲਾਉਂਦੀ। ਵੈਸੇ ਤਾਂ ਮੇਰੀਆਂ ਹੀਲ ਥੋੜੀਆਂ ਥੋੜੀਆਂ ਕਰੈਕ ਹੋਈਆਂ, ਪਰ ਮੇਰੇ ਹਸਬੈਂਡ ਨੂੰ ਹੀਲ ਕਰੈਕਸ ਆ ਜਿਹੜੀਆਂ ਜਮਾਂ ਨਹੀਂ ਪਸੰਦ, ਤੇ ਇਹ ਮੇਰੇ ਵਾਸਤੇ ਲਿਆਈ ਰੱਖਦੇ ਹੁੰਦੇ ਸੀ ਕਰੈਕ ਕਰੀਮ। ਤੇ ਮੇਰੇ ਕੋਲ ਇੰਨੀਆਂ, ਮੈਂ ਤਾਂ ਨਾ ਦੇਖ ਕੇ ਹੈਰਾਨ ਰਹਿ ਗਈ ਜਦੋਂ ਸਮਾਨ ਦੀ ਅਦਲਾ ਬਦਲੀ ਕੀਤੀ ਵੀ ਦੋ ਤਿੰਨ ਕਰੈਕ ਕਰੀਮ ਰੱਖੀ ਬੈਠੀ ਆ ਮੈਂ ਹਨਾ। ਆਹ ਦੇਖੋ, ਇੱਕ ਤਾਂ ਇਦੋਂ ਵੀ ਮਤਲਬ ਥੋੜੀ ਜਿਹੀ ਘੱਟ ਮੁੱਕਣ ਵਾਲੀ ਇੱਕ ਆਹ ਤੇ ਇੱਕ ਤਾਂ ਹਲੇ ਸੀਲ ਬਣਦੀ ਪਈ ਹੈ, ਜਮਾਂ ਨਿਊ ਪਈ ਆ। ਤੇ ਲਾਉਣੀਆਂ ਲਾਉਣੀਆਂ ਤਾਂ ਮੈਂ ਐਸੀਆਂ ਵੈਸੀਆਂ ਹੁੰਦੀਆਂ, ਦੋ ਚਾਰ ਦਿਨ ਲਾ ਲੈਂਦੀ ਆ, ਬਾਕੀ ਜਦੋਂ ਸ਼ੂਜ਼ ਪਾਉਣ ਲੱਗ ਜਾਂਦੇ ਆ ਨਾ ਆਪੇ ਪੈਰ ਸਹੀ ਹੋ ਜਾਂਦੇ ਆ। ਤੇ ਹੁਣ ਮੈਂ ਨਾ ਸੌਕਸ ਲਾਉਂਦੀ ਕੋਈ ਨਹੀਂ ਗੀ, ਫਿਰ ਨਾਲ ਦੀ ਨਾਲ ਹੀ ਪਾ ਲੈਂਦੀ ਆ। ਤੇ ਰਾਤ ਨੂੰ ਪੈਣ ਲੱਗੀ ਜਿਵੇਂ ਲਾਈ, ਸੁਬਹ ਉੱਠਣ ਸਾਰ ਫੇਰ ਚੜਾ ਲਈਆਂ, ਤੇ ਇਸ ਵੇਲੇ ਮੈਂ ਕਰੈਕ ਕਰੀਮ ਲਾ ਲੈਂਦੀ ਆ। ਰਾਤ ਨੂੰ ਨਹੀਂ ਮੇਰੇ 'ਚ ਹਿੰਮਤ ਜੀ ਰਹੀ ਹਨਾ ਕਰੈਕ ਕਰੀਮ ਲਾ ਲਾਂ, ਜੇ ਮੈਂ ਦੋ ਟਾਈਮ ਲਾ ਲਾਂ ਤਾਂ ਦੋ ਕੁ ਦਿਨਾਂ 'ਚ ਠੀਕ ਹੋ ਜਾਂਦੀਆਂ ਹੈਗੀਆਂ। ਤੇ ਪਤਾ ਨਹੀਂ ਹੁਣ ਦੋ ਤਿੰਨ ਸਾਲਾਂ ਦੀਆਂ ਕਿਉਂ ਫਟਣ ਲੱਗ ਪਈਆਂ, ਪਹਿਲਾਂ ਨਹੀਂ ਫਟਦੀਆਂ ਸੀਗੀਆਂ ਹਨਾ। ਓਏ ਮੇਰੀਆਂ ਸੌਕਸ ਕਿੱਧਰ ਗੁੰਮ ਗਈਆਂ? ਸੌਕਸ ਵੀ ਅਦਲਾ ਬਦਲੀ ਹੋਈ ਪਈ ਹੈ, ਤੇ ਮੈਂ ਇਹਨਾਂ ਵਾਲੀਆਂ ਹੀ ਪਾ ਲੈਂਦੀ ਹੁੰਦੀ ਆ ਹਨਾ, ਵੀ ਜੈਂਟਸ ਵਾਲੀਆਂ ਸੌਕਸ ਚਾੜੀ ਰੱਖਦੀ ਹੈਗੀਆਂ ਮੈਂ। ਤੇ ਬਸ ਹੁਣ ਆਪਾਂ ਪਾ ਲਾਂਗੇ ਸ਼ੂਜ਼ ਹਲਕੇ ਜੇ, ਤੇ ਇਹਦੇ ਨਾਲ ਫਿਰ ਮਿੱਟੀ ਮਿੱਟ ਹੋਇਆ ਪਿਆ ਚਾਰੇ ਪਾਸੇ ਮਿੱਟੀ ਮੁੱਟੀ ਹਨਾ, ਤੇ ਮੇਰਾ ਸਾਹ ਹੀ ਬੰਦ ਹੋਇਆ ਪਿਆ ਮਿੱਟੀ ਨਾਲ। ਜ਼ੁਕਾਮ ਮੈਨੂੰ ਇੰਨਾ ਲੱਗਾ ਪਿਆ, ਮਤਲਬ ਸਾਰਿਆਂ ਨੂੰ ਹੀ ਲੱਗਾ ਪਿਆ। ਕੱਲ ਤਾਂ ਸਾਰਾ ਦਿਨ ਮੈਂ ਛਿੱਕਾਂ ਹੀ ਮਾਰਦੀ ਰਹੀ ਹਨਾ। ਤੇ ਲਓ ਹੁਣ ਮਿਲਦੇ ਆ, ਦੇਖਦੇ ਆ ਮਾਮਾ ਜੀ ਕਦੋਂ ਆਉਂਦੇ ਆ, ਮਾਮਾ ਮਾਮੀ ਹਨਾ।
ਆਹੋ।
ਮਾਮੇ ਤੇ ਮਾਮੀ ਨੇ ਕੀਤੀ ਮੈਚਿੰਗ।
ਤੇ ਸਟੋਰ ਦਾ ਵੀ ਕਰਨਾ।
ਮੇਰੀ
ਕਾਹਦੀ ਮੈਚਿੰਗ ਹੈ?
ਆਹੋ, ਆਹ ਮੈਂ ਕਿਹਾ ਕਹਿੰਦੀ ਕਿਹੜੇ ਪਾ ਕੇ ਗਿਆ?
ਪੱਗ ਦੀ, ਆਹ ਦੇਖੋ ਪੱਗ ਦੀ ਮੈਚਿੰਗ ਕੀਤੀ,
ਮੈਂ ਕਿਹਾ ਤਾਰ ਤੇ ਪਏ ਆ, ਮੈਂ ਕਿਹਾ ਪਾ ਲੈਂਦੇ ਫਿਰ ਤਾਰ ਤੋਂ ਲਾ ਤੇ।
ਪੱਗ ਦੀ ਮੈਚਿੰਗ ਕੀਤੀ ਆ।
ਅਸੀਂ ਤਾਂ ਸੋਚਿਆ ਨਹੀਂ ਕਦੇ।
ਆਹੋ, ਸੋਚਿਆ ਨਾ।
ਅਸੀਂ ਨਹੀਂ ਸੋਚਿਆ।
ਅੱਛਾ, ਹਾਏ ਨੀ, ਇੰਨਾ ਬੁਰਾ ਹਾਲ ਆ।
ਪਤਾ ਨਹੀਂ, ਮੈਂ ਤਾਂ ਕਦੇ ਅਚਾਰ ਪਾਇਆ ਹੀ ਨਹੀਂ, ਮੈਂ ਨਹੀਂ ਅਚਾਰ ਪਾਇਆ ਕਦੇ।
ਫਿਰ ਮੇਰੇ ਹੱਥੋਂ ਖਰਾਬ ਹੋ ਜੂ, ਕਰ ਲੋ ਪਾ ਕੇ।
ਕੀ ਚੀਜ਼ ਹੱਥ ਲਾਉਣ ਮੰਮੀ ਪਾਉਂਦੇ ਨੀ ਕਿ ਕੀ ਕਹਿੰਦੇ? ਅਸੀਂ ਸਾਰੇ ਖਲਾਰਿਆਂ ਦੀ ਵੀਡੀਓ ਬਣਾ ਲੈਣੀ ਆ। ਲੋ ਜੀ, ਕਿੰਨੇ ਕਿੰਨੇ ਕੇਲੇ ਹੋ ਗਏ, ਪਹਿਲਾਂ ਹੀ ਘਰੇ ਇੰਨੇ ਪਏ ਸੀ ਹਨਾ। ਮਿਸਤਰੀ ਵੀ ਹਾਂ ਮਿੱਟੀ ਵਾਲਾ ਕੰਮ ਕਰਦੇ ਕਰਕੇ ਕਹਿੰਦੇ ਅਸੀਂ ਖਾਣੇ ਨਹੀਂ ਹਨਾ। ਸਾਡਾ ਆਪ ਦਾ ਸਭ ਦਾ ਨੱਕ ਨੁੱਕ ਬੰਦ ਹੋਇਆ ਪਿਆ। ਲੋ ਜੀ, ਹੁਣ ਫੇਰ ਮੈਂ ਮੈਨੂੰ ਲੱਗਦਾ ਇਹਨਾਂ ਵਾਸਤੇ ਤੀਜੀ ਕਿ ਚੌਥੀ ਵਾਰੀ ਚਾਹ ਧਰਤੀ ਹੈ। ਉਦੋਂ ਨੂੰ ਬੱਚਿਆਂ ਦੇ ਸਕੂਲੋਂ ਆਉਂਦਾ ਟਾਈਮ ਹੋ ਜਾਣਾ ਹੈ ਹਨਾ। ਮਾਮੇ ਤਾਂ ਚਲੇ ਗਏ ਸੀਗੇ, ਮੈਂ ਕਿਹਾ ਚੱਲ ਇਹਨਾਂ ਨੂੰ ਚਾਹ ਫੜਾ ਕੇ ਫਿਰ ਮੈਂ ਦਸ ਮਿੰਟ ਨਾ ਟਿਕ ਕੇ ਬੈਠਾ। ਮੈਂ ਵੀ ਦਵਾਈ ਲੈ ਕੇ, ਮੇਰਾ ਨਾ ਸਾਹ ਜਿਹਾ ਬੰਦ ਹੋ ਜਾਂਦਾ ਸੀਗਾ ਕੋਲਡ ਕਰਕੇ, ਹੈਡੇਕ ਹੋਈ ਜਾਂਦੀ ਸੀਗੀ। ਤੇ ਉਦੋਂ ਬੱਚਿਆਂ ਨੇ ਆ ਜਾਣਾ ਹੈਗਾ, ਫਿਰ ਸ਼ਾਮ ਦਾ ਕੰਮ ਸ਼ੁਰੂ ਹੋ ਜਾਂਦਾ ਹੈਗਾ। ਇੱਕ ਤਾਂ ਇਹਨਾਂ ਦੇ ਕੰਮ ਵੀ ਇਹਨਾਂ ਦੱਸਦੇ ਨਾ, ਪੇਪਰ ਸ਼ੁਰੂ ਹੋਣ ਵਾਲੇ ਆ, ਇੱਕੀ ਤੋਂ ਪੇਪਰ ਹੈ ਬੱਚਿਆਂ ਦੇ ਦੁਆਰਾ। ਸੱਚੀ ਹੁੰਦਾ ਸੀ ਬੀ ਐਸ ਈ ਕੀ ਆਈ ਸੀ ਆਈ ਸੀ ਵਾਲੇ, ਇਹ ਸਾਰੇ ਨਾ ਪੇਪਰ ਹੀ ਪੇਪਰ ਲਈ ਜਾਂਦੇ ਰਹਿੰਦੇ ਆ। ਇੱਥੇ ਰੱਖ ਦੋ ਤਾਂ ਭਾਵੇਂ ਇਹਨਾਂ ਤੇ ਕਿਤਾਬਾਂ ਦਾ। ਬਸ ਉਹ ਗਿਫਟ 'ਚ ਮੈਨੂੰ ਫੜਾ ਦਿਓ, ਉਹ ਟੁੱਟਣ ਵਾਲੀਆਂ ਹੀ ਆ। ਹਾਂ, ਇਹ ਦੋ ਤਿੰਨ ਚੀਜ਼ਾਂ ਨਾ ਕੱਪੀਆਂ ਹੀ ਆ। ਦੇਖੋ ਵਿਚਾਰਾ ਸਮਾਨ ਦਾ ਕੀ ਹਸ਼ਰ ਹੋਇਆ ਵਾ। ਇਹ ਅੱਧੀ ਚਿਣਤੀ, ਅੱਧੀ ਤਾਂ ਕਰਕੇ ਚਿਣੀ ਹੈਗੀ ਇਹ ਵਾਲੀ ਛੱਤ ਵੀ ਇੱਧਰ ਸਟੋਰ ਦਾ ਸਮਾਨ ਜਿਹੜਾ ਕੱਢ ਕੇ ਇੱਧਰ ਰੱਖਿਆ। ਆ ਦੇਖੋ, ਚਾਰ ਚਾਰ ਤਾਂ ਗੱਦੇ ਗੁੱਦੇ ਹੀ ਪਏ ਆ, ਕਿੰਨਾ ਸਮਾਨ ਪਿਆ। ਦੇਖੀ, ਮੈਂ ਅੱਗੇ ਇਹਨਾਂ ਨੂੰ ਕਹਿੰਦੀ ਹੁੰਦੀ ਆ ਵੀ ਇੰਨਾ ਰੱਖਣ ਦਾ ਕੀ ਮਤਲਬ। ਲਓ ਆ ਪ੍ਰੈਸ ਹੈ, ਇਹ ਪ੍ਰੈਸ ਦਾ ਕੀ ਮਤਲਬ ਆ? ਟਰੰਕ ਜਾਂ ਕੀ ਆ ਇਹ ਲੱਕੜ ਜੀ ਦਾ ਕੀ ਰੱਖਿਆ ਬਕਸਾ ਆ। ਸਾਡੇ ਘਰੇ ਤਾਂ ਨਾ ਪੁਰਾਣੇ ਟੈਕ ਡੈਕ, ਟੇਪਾਂ ਆ, ਕੀ ਐਲ ਈ ਡੀ ਆ। ਆ ਦੇਖੋ ਐਲ ਈ ਡੀ, ਦੇਖੋ ਕੀ ਇਹ ਉਹ ਹੁੰਦੀਆਂ ਸੀ, ਵੀ ਐਲ ਸੀ ਡੀ ਹੁੰਦੀ ਸੀ ਹਨਾ, ਵੀ ਸੀ ਆਰ ਕੀ, ਸਭ ਐਵਰੀਥਿੰਗ ਹੈਗਾ ਇਹਨਾਂ ਕੋਲੇ। ਤੇ ਆਏਂ ਰੱਖਿਆ ਵਾ ਸਟੋਰ ਕਰ ਕਰਕੇ ਜਿਵੇਂ ਬਹੁਤ ਵੱਡੀ ਪ੍ਰਾਪਰਟੀ ਹੁੰਦੀ ਹੈ। ਇੱਧਰ ਤੁਹਾਨੂੰ ਜੇ ਇੱਧਰੋਂ ਦਿਖਾਵਾਂ ਨਾ, ਉੱਪਰੋਂ ਛੱਤ ਪੱਟੀ ਕਰਕੇ ਉਹ ਕਹਿੰਦੇ ਆਉਣਾ ਨਹੀਂ ਇੱਧਰ, ਤੁਹਾਡੇ ਰੋੜਾ ਇੱਟ ਵੱਜ ਸਕਦੀ ਹੈ ਹਨਾ। ਇੰਨਾ ਕੁਛ ਰੱਖਦੇ ਆ। ਮੈਂ ਪਹਿਲੇ ਦਿਨੋਂ ਹੀ ਕਹਿੰਦੀ ਸੀ ਵੀ ਜਿਹੜੀ ਕਹਿੰਦੇ ਐਨਰਜੀ ਨਹੀਂ ਦਿੰਦੀਆਂ ਹੈਗੀਆਂ ਚੀਜ਼ਾਂ, ਮਤਲਬ ਖਰਾਬ ਹੈ ਇਲੈਕਟ੍ਰੋਨਿਕ ਚੀਜ਼ਾਂ, ਉਹ ਕੀ ਸਾਨੂੰ ਐਨਰਜੀ ਦੇਣਗੀਆਂ ਹਨਾ, ਤੇ ਉਹ ਨਹੀਂ ਰੱਖਣੀਆਂ ਚਾਹੀਦੀਆਂ। ਤੇ ਇਹ ਬਸ ਪਤਾ ਨਹੀਂ ਜਮਾਂ ਹੀ ਨਹੀਂ ਸਿੱਟਦੇ ਸੱਚੀ, ਚਾਰਜਰ ਕੀ ਪਤਾ ਨਹੀਂ ਕੀ ਊਟ ਪਟਾਂਗ ਲੈ ਰੱਖਿਆ ਹੁੰਦਾ। ਤੇ ਇਹ ਤਾਂ ਆਇਆ ਵੀ ਪੜਛੱਤੀ ਜਿਹੜੀ ਸੰਭਾਲੀ ਬੈਠੀ ਸੀਗੀ, ਬਹੁਤ ਵੱਡੀ ਪੜਛੱਤੀ ਹੈ।
ਇੱਥੇ ਮੈਂ ਨਾ ਲੱਗੀ ਸੀਗੀ ਸਬਜ਼ੀ ਬਣਾਉਣ ਸਵੇਰੇ ਸਵੇਰੇ ਆਲੂ ਮਟਰਾਂ ਦੀ। ਮਿਸਤਰੀਆਂ ਦੀ ਚਾਹ ਬਣਾ ਕੇ ਹਨਾ, ਉਹਨਾਂ ਦੀ ਬੱਚੇ ਸਕੂਲ ਚਲੇ ਗਏ, ਮੈਂ ਆਪ ਚਾਹ ਪੀਤੀ ਤੇ ਸਮਾਨ ਕਢਾਇਆ ਥੋੜਾ ਜਿਹਾ ਹਨਾ, ਜਿਹੜਾ ਮੇਰੀ ਅਲਮਾਰੀ ਤੇ ਪਿਆ ਸੀ। ਤੇ ਗੋਦਰੇਜ ਦੀਆਂ ਅਲਮਾਰੀਆਂ ਵੀ ਖਸਤਾ ਹਾਲਤ ਵਾਲੀਆਂ ਹੁੰਦੀਆਂ, ਟਿਕ ਟਿਕ ਤਾਂ ਕਰੀ ਜਾਂਦੀ ਆ, ਪਹਿਲਾਂ ਹੀ ਡੈਂਟ ਪਏ ਪਏ ਆ। ਤੇ ਮੈਂ ਕਿਹਾ ਉੱਤੋਂ ਤੁਸੀਂ ਸਮਾਨ ਸੁੱਟ ਦੋਗੇ ਹਨਾ, ਪਹਿਲਾਂ ਉਹਦੇ ਉੱਤੋਂ ਸਮਾਨ ਲਾਇਆ, ਫਿਰ ਮੈਂ ਕਿਹਾ ਫੱਟਾ ਫੁੱਟਾ ਰੱਖੂ ਕੋਈ ਹਨਾ, ਐਡੀ ਅਲਮਾਰੀ ਹੁਣ ਮੈਂ ਇੱਥੇ ਇੱਕਦਮ ਉਹ 'ਚੋਂ ਸਮਾਨ ਤਾਂ ਮੇਰੇ ਮਹਿੰਗੇ ਕੱਪੜੇ ਪਏ ਆ ਹਨਾ, ਉਹ 'ਚ ਕਿੰਨਾ ਮਹਿੰਗਾ ਸਮਾਨ ਪਿਆ ਹੁੰਦਾ ਉਹ 'ਚ, ਤੇ ਉਹਦੇ ਉੱਪਰ ਉਵੇਂ ਜੁਗਾੜ ਜਿਹਾ ਲਾਇਆ, ਫੱਟਾ ਜਿਹਾ ਲਾ ਕੇ ਰੱਖਿਆ ਹਨਾ। ਤੇ ਇੱਥੇ ਮੈਂ ਲੱਗੀ ਸੀਗੀ ਆਲੂ ਮਟਰਾਂ ਦੀ ਸਬਜ਼ੀ ਬਣਾਉਣ, ਮਟਰ ਪਏ ਸੀ ਪੈਕੇਟ, ਤੇ ਮੈਨੂੰ ਯਾਦ ਆ ਗਿਆ ਰਾਤ ਬਣਾਇਆ ਸੀ ਸੀ ਭੜਥਾ, ਤੇ ਭੜਥਾ ਇਹ ਖਾਂਦੇ ਨਹੀਂ ਮੇਰੇ ਹਸਬੈਂਡ, ਤੇ ਇਸ ਕਰਕੇ ਹਨਾ ਠੱਕ ਠੱਕ ਕਿੰਨੀ ਹੋਈ ਜਾਂਦੀ ਲੈ, ਇੱਥੇ ਵੀ ਹੋਈ ਜਾਂਦੀ ਆ। ਮੈਂ ਕਿਹਾ ਚਲੋ ਹਨਾ ਸਬਜ਼ੀ ਬਣਾ ਦਿੰਦੀ ਹੈਗੀ ਆ। ਤੇ ਹੁਣ ਇੱਥੇ ਮੈਂ ਲੱਗੀ ਸੀਗੀ ਸਬਜ਼ੀ ਬਣਾਉਣ, ਸਬਜ਼ੀ ਬਣਾ ਕੇ ਦੇਖਦੀ ਆ ਹਨਾ, ਸਮਾਨ ਸਮੂਨ ਦਾ ਹਨਾ ਕੁਛ ਸੈੱਟ ਨਹੀਂ ਹੋ ਰਿਹਾ ਅਜੇ। ਤੇ ਝਾੜੂ ਝੂੜੂ ਇੱਕ ਵਾਰੀ ਮੈਂ ਜ਼ਰੂਰ ਕੱਢਦੀ ਹੁੰਦੀ ਹਾਂ, ਜਿਵੇਂ ਮੇਰਾ ਕਮਰਾ ਚਲੋ ਸੈੱਟ ਹੋ ਗਿਆ, ਉੱਧਰਲਾ ਹੋ ਗਿਆ ਹਨਾ, ਉਨੀ ਕੁ ਜਗ੍ਹਾ 'ਚ ਮੈਨੂੰ ਐਂ ਹੁੰਦਾ ਚਲੋ ਪੋਜ਼ਿਟਿਵਿਟੀ ਜੀ ਆ ਜੂਗੀ ਹਨਾ ਥੋੜੀ ਜੀ, ਬਾਕੀ ਤਾਂ ਚੱਲੀ ਜਾਂਦਾ ਸਾਰਾ ਦਿਨ ਹਨਾ। ਫਿਰ ਫਿਰ ਪੈਰ ਤਾਂ ਮਤਲਬ ਉਹ ਵੀ ਮਿੱਟੀ ਵਾਲੇ ਅੰਦਰ ਜਾਂਦੇ ਹੈਗੇ, ਖਰਾਬ ਤਾਂ ਹੋ ਹੀ ਜਾਂਦਾ ਹੈਗਾ। ਬਸ ਐਡਜਸਟਮੈਂਟ ਹੈ ਥੋੜੇ ਕੁ ਦਿਨ ਹਨਾ, ਦਸ ਪੰਦਰਾਂ ਜੋ ਵੀ ਹੈ। ਮੰਮੀ ਗਏ ਸੀਗੇ ਰੰਗ ਵਾਲੇ ਗਲੀ 'ਚ ਹੀ ਇੱਧਰ ਪਿੱਛੇ ਵੀ, ਉਹਨਾਂ ਤੋਂ ਰੰਗ ਆਪਾਂ ਸਟੋਰ ਦੇ ਵਿੱਚ ਰੰਗ ਕਰਾ ਕੇ ਸਮਾਨ ਰੱਖੀਏ ਵੀ ਕੱਲ ਨੂੰ ਜੇ ਉਹ ਰੰਗ ਕਰ ਦੇਣ ਜਾਂ ਸਵੇਰੇ ਸ਼ਾਮ ਹਨਾ ਟਾਈਮ ਕੱਢ ਕੇ। ਥੋੜੀਆਂ ਹੀ ਕੰਧਾਂ ਬਣ ਗਈਆਂ, ਮੂਹਰੇ ਮੂਹਰੇ ਜਿਹੇ ਕੀਤਾ ਜਾਊਗਾ ਕਿਉਂਕਿ ਪੇਟੀ ਅਲਮਾਰੀ ਤਾਂ ਕੱਢੀ ਨਹੀਂ ਹਨਾ, ਉਧਰਲੀ ਸਾਈਡ ਤਾਂ ਹੋਣਾ ਨਹੀਂਗਾ, ਉਰੇ ਉਰੇ ਜੇ ਰੰਗ ਹੋ ਜੇ ਤਾਂ ਬਾਹਲੀ ਵਧੀਆ ਗੱਲ ਹੈ। ਦੇਖੋ ਹੁਣ ਸੈਟਿੰਗ ਹੁੰਦੀ ਹੈ ਰੰਗ ਰੁੰਗ ਵਾਲੀ ਕਿ ਨਹੀਂ। ਪਤਾ ਕੀ ਹੈ, ਆਪਾਂ ਤਾਂ ਕਹਿ ਦਿੰਦੇ ਹਾਂ ਆਪਦੇ ਹਿਸਾਬ ਨਾਲ ਹਨਾ, ਲੇਡੀਜ਼ ਆ ਜਿਹੜੇ ਆਪਦੇ ਹਿਸਾਬ ਨਾਲ ਦੱਸ ਦਿੱਤਾ ਵੀ ਐਂ ਕਰ ਲਈਏ, ਪਰ ਜੈਂਟਸ ਰੌਲਾ ਪਾਉਣਾ ਛੱਡੋ ਪਰਾਂ ਛੱਡੋ ਪਰਾਂ ਫੇਰ ਕਰ ਲਾਂਗੇ ਹਨਾ, ਉਹ ਆਪਦੇ ਹਿਸਾਬ ਨਾਲ ਸੋਚਦੇ ਆ। ਬਸ ਆਏ ਨਾ ਕਈ ਵਾਰੀ ਮੈਚ ਹੀ ਨਹੀਂ ਬੈਠਦਾ ਹਨਾ।
ਤੇ ਇੱਥੇ ਨਾ ਰੇਤੇ ਵਾਲੇ ਬਾਈ ਜੀ ਆ ਗਏ ਸੀਗੇ ਹੈ ਨਾ, ਰੇਤਾ ਸਿੱਟਣਾ ਸੀਗਾ ਅਤੇ ਆਂਟੀ ਲੱਗੇ ਪਏ ਸੀਗੇ ਕੱਪੜੇ ਧੋਣ, ਅਤੇ ਰਸਤਾ ਸਿਰਫ ਇੰਨਾ ਕੁ ਬਚਿਆ ਸੀਗਾ। ਹੁਣ ਸਾਨੂੰ ਬਾਈਕ ਹੈ ਜਿਹੜਾ ਉਹ ਸਾਡੀ ਉਹ ਰਾਹਦਾਰੀ 'ਚ ਖੜ੍ਹਾ ਹੁੰਦਾ, ਉਹ ਵੀ ਸਾਨੂੰ ਉੱਧਰ ਲਾ ਕੇ ਆਉਣਾ ਪੈਣਾ ਗੁਆਂਢੀਆਂ ਦੇ ਘਰੇ, ਸਾਹਮਣੇ ਵਾਲਿਆਂ ਦੇ, ਅਤੇ ਕੱਪੜੇ ਵਗੈਰਾ ਤਾਂ ਅਸੀਂ ਉੱਥੇ ਹੀ ਸੁੱਕਣੇ ਪਾਉਂਦੇ ਹੈਗੇ ਹਾਂ। ਅਤੇ ਇਹ ਇਹਨਾਂ ਨੇ ਪੜਛੱਤੀ ਸਾਫ਼ ਕਰਕੇ ਨਾ ਸਾਰਾ ਹੀ ਹੈ ਨਾ, ਜਿਹੜੇ ਆਹ ਆਪਣੇ ਹੁੰਦੇ ਆ ਮਿਸਤਰੀ ਨਾਲ ਕੰਮ ਕਰਨ ਵਾਲੇ ਹੁੰਦੇ ਆ ਹੈ ਨਾ, ਉਹਨਾਂ ਨੇ ਵਿਚਾਰਿਆਂ ਨੇ ਆਹ ਥੈਲੇ ਜਿਹੇ 'ਚ ਪਾ ਤਾ ਸੀਗਾ ਅਤੇ ਮੈਨੂੰ ਕਹਿੰਦੇ ਸੀ ਵੀ ਆਪਦੀਆਂ ਚੀਜ਼ਾਂ ਦੇਖ ਲਿਓ ਭਾਈ। ਅਤੇ ਅੱਜ ਮੈਨੂੰ ਐਂ ਲੱਗਦਾ ਸੀ ਕੂੜੇ ਵਾਲੇ ਨੇ ਆਉਣਾ, ਮੈਂ ਕਿਹਾ ਚਲੋ ਚੱਕਦੇ ਹੈਗੇ ਆ ਹੈ ਨਾ। ਅਤੇ ਇਹਦੇ ਵਿੱਚੋਂ ਕਈ ਤਾਂ ਦੋ ਚਾਰ ਚੀਜ਼ਾਂ ਵਧੀਆ ਨਿਕਲ ਵੀ ਆਈਆਂ ਹੈ ਨਾ, ਜਿਵੇਂ ਇਨਵਰਟਰ 'ਤੇ ਹੈ ਨਾ ਢੱਕਣ ਜਿਹੇ ਲਾਹ ਲਾਹ ਕੇ ਸਿੱਟੇ ਪਏ ਸੀਗੇ ਉਹ, ਅਤੇ ਇੱਕ ਆਪਣੀਆਂ ਹੁੰਦੀਆਂ ਲਾਈਟਸ ਜਿਹੜੀਆਂ ਆਪਾਂ ਦੀਵਾਲੀ 'ਤੇ ਲਾਉਂਦੇ ਹੈਗੇ ਆ ਹੈ ਨਾ, ਉਹ ਜਮਾਂ ਨਵੀਆਂ ਹੀ ਪਈਆਂ ਸੀ, ਮੈਨੂੰ ਲੱਗਦਾ ਇਹਨਾਂ ਨੇ ਕਦੇ ਯੂਜ਼ ਹੀ ਨਹੀਂ ਕੀਤੀਆਂ। ਜਦੋਂ ਆਪਾਂ ਪੜਛੱਤੀ 'ਤੇ ਸਮਾਨ ਹੈ ਨਾ ਚਲਾ ਕੇ ਮਾਰਦੇ ਹੈਗੇ, ਆਸੇ ਪਾਸੇ ਰਹਿ ਜਾਂਦਾ ਹੈਗਾ। ਅਤੇ ਹਾਲਾਂਕਿ ਇੱਕ ਦੋ ਵਾਰੀ ਨਵੀਆਂ ਲਿਆ ਕੇ ਲਾ ਲਈਆਂ ਹੈਗਾ, ਅਤੇ ਇਹ ਤਾਂ ਬਹੁਤ ਪੁਰਾਣੀਆਂ ਸੀ। ਅਤੇ ਇੱਕ ਮੈਨੂੰ ਇੱਥੇ ਬੁੱਕ ਲੱਭੀ ਹੈ ਨਾ, ਮੈਨੂੰ ਲੱਗਦਾ ਇਹ ਮੇਰੇ ਹਸਬੈਂਡ ਦੀ ਥਰਡ ਕਲਾਸ ਦੀ ਹੈ ਤੇ ਸਾਰਿਆਂ ਨੇ ਇਹ ਪੜ੍ਹੀ ਹੋਊਗੀ। ਉਦੋਂ ਪੰਜਾਬ ਬੋਰਡ ਵਾਲਿਆਂ ਦੀ ਲੱਗੀ ਹੁੰਦੀ ਸੀ। ਸਾਰੇ ਮਤਲਬ ਜਿਹੜੇ ਦੂਸਰੇ ਸਕੂਲ ਸੀ ਹਨਾ, ਉਦੋਂ ਇੰਗਲਿਸ਼ ਮੀਡੀਅਮ ਵਾਲੇ ਹੁੰਦੇ ਸੀ, ਉਹ ਵੀ ਪੰਜਾਬ ਬੋਰਡ ਦੀਆਂ ਕਿਤਾਬਾਂ ਪੜ੍ਹਦੇ ਹੁੰਦੇ ਸੀਗੇ ਤੇ ਇਹ ਆਪਾਂ ਸਾਰਿਆਂ ਨੇ ਪੜ੍ਹੀ ਹੋਊਗੀ। ਤੇ ਮੈਨੂੰ ਦੇਖ ਕੇ ਯਾਦ ਆ ਰਿਹਾ ਸੀ ਹਨਾ, ਸੁਮਨ ਤੇ ਨਵੇਂ ਭੈਣ ਜੀ ਤੇ ਉਹ ਹੁੰਦੀਆਂ ਸੀ ਦੋ ਚਾਰ ਹਨਾ। ਜਦੋਂ ਮੈਂ ਫ੍ਰੀ ਹੋ ਗਈ ਤਾਂ ਮੈਂ ਇਹ ਬੁੱਕ ਬਾਰੇ ਜ਼ਰੂਰ ਡਿਸਕਸ਼ਨ ਕਰੂੰ। ਮੈਂ ਇਹ ਸੰਭਾਲ ਕੇ ਰੱਖ ਲਈ ਸੀਗੀ, ਮੈਂ ਕਿਹਾ ਸੀ ਸਾਰਿਆਂ ਨਾਲ ਸ਼ੇਅਰ ਕਰੂੰਗੀ। ਤੇ ਇਹ ਵੀ ਉੱਪਰੋਂ ਆਈ ਜਾਂਦੇ ਸੀਗੇ ਤੇ ਮੈਂ ਇਹਨਾਂ ਨੂੰ ਦੱਸਣ ਲੱਗ ਵੀ ਤੁਹਾਡੀ ਸੀਗੀ ਬੁੱਕ? ਕਹਿੰਦੇ ਹਾਂ। ਇਹ ਤੋਂ ਬਾਅਦ ਵਿੱਚ ਮੰਮੀ ਪੜ੍ਹ ਲੈਂਦੇ ਹੁੰਦੇ ਸੀ ਜਦੋਂ ਵਿਹਲੇ ਹੁੰਦੇ ਸੀ, ਕਈ ਵਾਰੀ ਵੀ ਮਨ ਕਰਦਾ ਹੁੰਦਾ ਸੀ ਮੰਮੀ ਦਾ ਹਨਾ ਕਿਤਾਬਾਂ ਜਿਹੀਆਂ ਪੜ੍ਹਨ ਨੂੰ, ਤੇ ਉਹ ਪੜ੍ਹ ਲੈਂਦੇ ਸੀ ਹਨਾ। ਤੇ ਇੱਥੇ ਆਪਣਾ ਜਿਹੜਾ ਆਪਣਾ ਹੈਲਪਰ ਵੀਰਾ ਸੀ ਵਿਚਾਰਾ, ਉਹ ਮੈਨੂੰ ਕਹਿੰਦਾ ਵੀ ਭੈਣੇ ਆਹ ਭਰ ਦੋ, ਵਾਟਰ ਕੂਲਰ ਭਰ ਦੋ ਹਨਾ। ਮੈਂ ਕਿਹਾ ਚਲ ਤੈਨੂੰ ਬਾਅਦ ਚੋਂ ਭਰ ਕੇ ਦਿੰਨੀ ਹੈਗੀ ਆ, ਤੇ ਪਹਿਲਾਂ ਮੈਂ ਸਮਾਨ ਕੱਢ ਲਾਂ ਹਨਾ ਕੂੜੇ 'ਚੋਂ ਜਿਹੜਾ ਵਧੀਆ ਹੈਗਾ। ਤੇ ਲਓ ਜੀ ਹਨਾ, ਗੱਲਾਂ ਬਾਤਾਂ ਬਹੁਤ ਹੋ ਗਈਆਂ ਤੇ ਕੱਲ ਨੂੰ ਦੇਵਾਂਗੇ ਨਵੀਂ ਅਪਡੇਟ ਵੀ ਕਿੰਨਾ ਕੁ ਕੰਮ ਨਿਬੜਿਆ ਹੈਗਾ। ਤੇ ਇੱਥੇ ਕਰਦੇ ਹੈਗੇ ਵੀਡੀਓ the and. Video ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਹਨਾ, ਕਮੈਂਟ ਜ਼ਰੂਰ ਜ਼ਰੂਰ ਕਰਨਾ ਮੇਰੀ ਵੀਡੀਓ ਤੇ। ਤੇ ਇਸ ਤੋਂ ਬਾਅਦ ਮਿਲਦੇ ਆ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਤੇ। ਪਲੀਜ਼ ਮੇਰੀ ਕਮੈਂਟ ਜ਼ਰੂਰ ਕਰਨਾ ਹਨਾ, ਕਿਉਂਕਿ ਦੇਖੋ ਮੈਂ ਮਸਾਂ ਟਾਈਮ ਕੱਢ ਕੱਢ ਕੇ ਵੀਡੀਓ ਬਣਾ ਰਹੀ ਹੈਗੀ ਆ। ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਵੀ ਕਰਨਾ ਹਨਾ ਤੇ ਕਮੈਂਟ ਵੀ ਕਰਨਾ, ਮੈਂ ਬਾਰ-ਬਾਰ ਰਿਕੁਐਸਟ ਕਰ ਰਹੀ ਹਾਂ ਹਨਾ। ਤੇ ਲਓ ਜੀ, ਹੁਣ ਮਿਲਦੇ ਹੈਗੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।